ਕੋਈ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਮਜਬੂਰੀ 'ਚ ਕੰਟੈਸਟ ਕਰ ਰਹੇ ਹੋ, ਕੋਈ ਕਹਿ ਰਿਹਾ ਕਿ ਤੁਸੀਂ ਜ਼ਬਰਦਸਤੀ ਇਹ ਇਲੈਕਸ਼ਨਸ ਲੜ ਰਹੇ ਹੋ।
ਨਾ ਮਜਬੂਰੀ ਹੈ ਜੀ, ਨਾ ਜ਼ਬਰਦਸਤੀ ਹੈ।
ਮੈਂ ਪੁੱਛਣ ਆਈ ਹਾਂ ਕਿ ਸੰਜੀਵ ਅਰੋੜਾ ਜੀ ਦਾ ਆਉਣ ਵਾਲੇ 18 ਮਹੀਨੇ ਦਾ ਵਿਜ਼ਨ ਕੀ ਹੈ?
ਕਈ ਕੰਮ 75 ਸਾਲ ਹੋ ਗਏ ਨਹੀਂ ਹੋਏ, ਕੋਈ 25 ਸਾਲ, ਕੋਈ 15 ਸਾਲ, ਕੋਈ 30 ਸਾਲ। ਆਪਾਂ ਲੁਧਿਆਣੇ ਨੂੰ ਐਡਾ ਸੋਹਣਾ ਸ਼ਹਿਰ ਬਣਾਉਣਾ ਕਿ ਹਰ ਬੰਦੇ ਨੂੰ ਨਾਜ਼ ਹੋਵੇ ਕਿ ਮੈਂ ਲੁਧਿਆਣੇ ਦਾ ਵਾਸੀ ਹਾਂ, ਔਰ ਜੇ ਕੋਈ ਕਿਸੇ ਦਾ ਰਿਸ਼ਤੇਦਾਰ ਦੋਸਤ ਆਵੇ, ਉਹ ਜਾਣ ਲੱਗਿਆਂ ਕਵੇ ਸਾਡਾ ਸ਼ਹਿਰ ਵੀ ਲੁਧਿਆਣੇ ਵਰਗਾ ਹੋਣਾ ਚਾਹੀਦਾ।
ਓ ਵਾਓ। ਨਾ ਗੁੱਸਾ ਨਾ ਅਹੰਕਾਰ, ਇਹ ਤੁਹਾਡੇ ਹੋਰਡਿੰਗਸ 'ਤੇ ਬਹੁਤ ਵਾਰੀ ਮੈਂਸ਼ਨ ਕੀਤਾ ਗਿਆ ਹੈ, ਇਹ ਤੁਸੀਂ ਕਿਹਦੇ ਲਈ ਕਿਹਾ ਹੈ?
ਮੈਂ ਆਪਣੇ ਲਈ ਕਹਿੰਦਾ।
ਬਟ ਲੋਕਾਂ ਦਾ ਤਾਂ ਕਹਿਣਾ ਹੈ ਤੁਸੀਂ ਇਹ ਤਾਨਾ ਆਸ਼ੂ ਜੀ ਨੂੰ ਮਾਰਿਆ।
ਕੋਈ ਆਸ਼ੂ ਜੀ 'ਚ ਹੈਗਾ ਗੁੱਸਾ ਤੇ ਅਹੰਕਾਰ?
ਚਲੇ ਜਾਓ ਇੱਥੋਂ ਫੰਕਸ਼ਨ।
ਸਰ, ਮੈਨੂੰ 1 ਵਜੇ ਕਿਹਾ ਸੀ।
ਨਹੀਂ ਪਤਾ ਤਾਂ ਤੁਸੀਂ ਪਤਾ ਰੱਖਿਆ ਕਰੋ ਜੀ, ਫਿਰ ਆਉਣ ਦੀ ਨਹੀਂ ਲੋੜ ਤੁਹਾਨੂੰ। ਇਸ ਕਰਕੇ ਹੀ ਆਏ ਹੋ ਨਾ ਵੀ ਇੱਥੇ ਮਿਨਿਸਟਰ ਬੈਠੇ।
For development and trust, Ashu is must.
ਸ਼ਹਿਰ ਵਿੱਚ
ਆਪਣੀ ਵਾਰੀ ਦੱਸਿਆ।
Why must? How can you tell people that I am must? ਮੈਂ ਕਹਾਂ ਜਾ ਕੇ ਵੋਟਰ ਨੂੰ ਕਿ ਜੀ ਮੈਂ ਜ਼ਰੂਰੀ ਆ, ਹੋਰ ਕੋਈ ਨਹੀਂ, ਐਦਾਂ ਥੋੜੀ ਨਾ ਹੁੰਦਾ।
Must. ਹਮ ਹਮ ਹਮ
Let the people decide. You tell your work, ਜੋ ਕਰਨਾ ਹੈ, ਜੋ ਕੀਤਾ।
ਹਮ ਹਮ
I can't ਸੇ ਨਹੀਂ ਜੀ I am must.
As a Rajya Sabha member and now as an electoral politics, Ki difference ਲੱਗਦਾ ਹੈ?
ਜਦੋਂ ਲੋਕਾਂ ਦਾ ਕੋਈ ਕੰਮ ਕਰੋ, ਚਾਹੇ ਪਰਸਨਲ ਹੈ, ਚਾਹੇ ਉਹਨਾਂ ਦਾ ਏਰੀਏ ਦਾ ਹੈ, ਚਾਹੇ ਕੁਛ ਹੈ, ਜਦੋਂ ਉਹ ਆ ਕੇ thank you ਕਹਿੰਦੇ ਆ, ਉਹਨਾਂ ਦੇ ਮੂੰਹ ਤੇ ਸਮਾਈਲ ਹੁੰਦੀ ਹੈ, ਮੂੰਹ ਮਿੱਠਾ ਤੁਹਾਡਾ ਕਰਾਉਂਦੇ ਆ, ਉਹ ਬੜੀ ਖੁਸ਼ੀ ਹੁੰਦੀ।
So do you consider ਕਿ ਤੁਸੀਂ ਲੋਕਾਂ ਦੇ ਅੰਦਰ ਜਾ ਕੇ ਲੋਕਾਂ ਦੇ ਕੰਮ ਕਰਾਉਣਾ ਚਾਹੁੰਦੇ ਹੋ?
ਮੇਰੇ ਪਹਿਲੇ ਇਲੈਕਸ਼ਨ ਹੈ, ਮੈਂ ਕਦੀ ਇਲੈਕਸ਼ਨ ਨਹੀਂ ਲੜਿਆ।
ਜੀ।
I have come to know, ਕਹਿੰਦੇ ਨਾ ਨਾਨਕ ਦੁਖੀਆ ਸਭ ਸੰਸਾਰ।
ਓ।
ਲੋਕਾਂ ਦੇ ਇਸ਼ੂ ਇੰਨੇ ਇੰਨੇ ਪੁਰਾਣੇ ਆ ਜਿਹੜੇ ਰਿਜ਼ੋਲਵ ਨਹੀਂ ਹੋਏ।
3 ਮਹੀਨੇ ਹੋ ਗਏ ਸਰ, ਲਗਾਤਾਰ ਤੁਸੀਂ ਲੋਕਾਂ ਦੀ ਪ੍ਰੋਬਲਮ ਸੋਲਵ ਕਰ ਰਹੇ ਹੋ, ਲੋਕਾਂ ਦੇ ਅੰਦਰ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹੋ। ਲੱਗਦਾ ਕਿ ਕੋਈ ਵੱਡੀ ਵੱਡੀ ਪ੍ਰੋਬਲਮਸ ਤੁਹਾਡੇ ਸਾਹਮਣੇ, ਲੋਕਾਂ ਦੀ ਪ੍ਰੋਬਲਮ ਸਾਹਮਣੇ ਆਈਆਂ ਹੋਣ?
ਸਾਨੂੰ ਉਹ ਛੋਟੀ ਲੱਗਦੀ ਹੋਵੇ, ਉਹਨਾਂ ਲਈ ਬਹੁਤ ਵੱਡੀ ਹੋਵੇ।
ਇਹੋ ਜਿਹਾ ਕੰਮ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਰਵਾਇਆ ਔਰ ਅੱਜ ਤੋਂ ਪਹਿਲਾਂ ਕਿਸੇ ਹੋਰ ਪੋਲੀਟੀਕਲ ਪਾਰਟੀ ਦੇ ਬੰਦੇ ਨੇ ਹੁਣ ਤੱਕ ਨਹੀਂ ਕਰਵਾਇਆ?
ਲਾਲ ਲਕੀਰ ਦੀਆਂ ਰਜਿਸਟਰੀਆਂ ਸੀ, ਉਹ ਵਿਚਾਰਿਆਂ ਨੂੰ ਆਜ਼ਾਦੀ ਤੋਂ ਬਾਅਦ ਦੇ ਆ ਕੇ ਬੈਠੇ, 75 ਸਾਲ ਅੱਜ ਹੋ ਗਏ, ਕਈ 60 ਸਾਲ ਦੇ ਬੈਠੇ, ਕਈ 50 ਸਾਲ ਦੇ ਬੈਠੇ, ਉਹਨਾਂ ਕੋਲ ਮਲਕਾਨਾ ਹੱਕ ਹੀ ਨਹੀਂ ਸੀ।
ਜੀ।
ਜੇ ਬੱਚੇ ਨੂੰ ਪੜ੍ਹਾਉਣਾ, ਲੋਨ ਨਹੀਂ ਮਿਲਦਾ। ਜੇ ਕੋਈ ਘਰ 'ਚ ਸ਼ਾਦੀ ਹੈ, ਪੈਸੇ ਚਾਹੀਦੇ, ਲੋਨ ਨਹੀਂ ਮਿਲਦਾ। 1600 ਪਰਿਵਾਰਾਂ ਨੂੰ ਅਸੀਂ ਦੇ ਦਿੱਤਾ। ਔਰ ਏਅਰਪੋਰਟ 25 ਸਾਲ ਹੋ ਗਏ। ਆ ਜਿਹੜੀ ਐਲੀਵੇਟਿਡ ਰੋਡ ਹੈ, 2016 ਦੀ ਬਣ ਰਹੀ ਸੀ। ਫੋਕਲ ਪੁਆਇੰਟ ਦੀਆਂ ਸੜਕਾਂ 15 ਸਾਲ ਤੋਂ ਟੁੱਟੀਆਂ ਪਈਆਂ ਸੀ। ਸਿਵਲ ਹਸਪੀਟਲ ਪਿਛਲੇ 40 ਸਾਲਾਂ 'ਚ ਕੋਈ ਕੰਮ ਨਹੀਂ ਹੋਇਆ। ESI hospital 1970 ਦਾ ਬਣਿਆ ਸੀ, ਕਿਸੇ ਨੇ ਬਹੁਤਾ ਨਹੀਂ ਉਧਰ ਧਿਆਨ ਦਿੱਤਾ।
ਲੁਧਿਆਣਾ ਨੂੰ ਮੈਂਚੈਸਟਰ ਆਫ ਇੰਡੀਆ ਵੀ ਕਿਹਾ ਜਾਂਦਾ, ਲੇਕਿਨ ਹਲੇ ਵੀ ਗਲੋਬਲੀ ਲੁਧਿਆਣਾ ਨੂੰ ਰੈਕੋਗਨੀਸ਼ਨ ਨਹੀਂ ਮਿਲੀ ਹੈ। ਉਹਦਾ ਕੀ ਕਾਰਨ ਲੱਗਦਾ ਤੁਹਾਨੂੰ?
ਆਉਣ ਵਾਲੇ ਟਾਈਮ 'ਚ ਇੰਗਲੈਂਡ ਵਾਲੇ ਮੈਂਚੈਸਟਰ ਨੂੰ ਲੁਧਿਆਣਾ ਆਫ ਇੰਗਲੈਂਡ ਕਹਿਣਗੇ, ਅਸੀਂ ਐਡਾ ਵਧੀਆ ਲੁਧਿਆਣਾ ਕਰ ਦੇਣਾ।
ਰੀਅਲੀ?
ਯੈਸ।
ਲੋਕਾਂ ਨੂੰ ਇਹ ਉਮੀਦ ਰੱਖਣੀ ਚਾਹੀਦੀ ਹੈ?
ਬਿਲਕੁਲ ਰੱਖਣੀ ਚਾਹੀਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines ਔਰ ਮੈਂ ਹਾਂ ਨਵਨੀਤ ਕੌਰ। ਅੱਜ ਮੇਰੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਜੀ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ the city headlines ਤੇ।
ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਤੇ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ।
Thank you so much, sir.
ਹਾਂ,
ਕੋਈ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਮਜਬੂਰੀ 'ਚ ਕੰਟੈਸਟ ਕਰ ਰਹੇ ਹੋ, ਕੋਈ ਕਹਿ ਰਿਹਾ ਕਿ ਤੁਸੀਂ ਜ਼ਬਰਦਸਤੀ ਇਹ ਇਲੈਕਸ਼ਨਸ ਲੜ ਰਹੇ ਹੋ।
ਨਾ ਮਜਬੂਰੀ ਹੈ ਜੀ, ਨਾ ਜ਼ਬਰਦਸਤੀ ਹੈ।
ਲੇਕਿਨ
ਦੇਖੋ, ਪਾਰਟੀ ਨੇ ਕਿਹਾ ਔਰ ਮੈਂ ਉਹਨਾਂ ਦਾ ਹੁਕਮ ਸਿਰ ਅੱਖਾਂ ਤੇ ਬਸ, ਪਰ ਕੋਈ ਮਜਬੂਰੀ ਨਹੀਂ ਹੈਗੀ।
ਬਿਲਕੁਲ, ਕੋਈ ਕਹਿ ਰਿਹਾ ਬਲੀ ਦਾ ਬੱਕਰਾ ਬਣਾਕਰ ਸੰਜੀਵ ਅਰੋੜਾ ਜੀ ਨੂੰ ਕਿਹਾ ਗਿਆ ਕਿ ਇਹ ਇਲੈਕਸ਼ਨਸ ਜਿਹੜੇ ਨੇ ਇਹ ਲੜੋ, ਲੇਕਿਨ ਅਸੀਂ ਇਹ ਸਾਰੇ ਸਵਾਲ ਨਹੀਂ ਪੁੱਛਣਾ ਆ ਕਿਉਂਕਿ ਇਹ ਸਾਰੇ ਸਵਾਲਾਂ ਦਾ ਤੁਸੀਂ ਜਵਾਬ ਆਲਰੇਡੀ ਦੇ ਚੁੱਕੇ ਹੋ। ਮੈਂ ਪੁੱਛਣ ਆਈ ਹਾਂ ਕਿ ਸੰਜੀਵ ਅਰੋੜਾ ਜੀ ਦਾ ਆਉਣ ਵਾਲੇ 18 ਮਹੀਨੇ ਦਾ ਵਿਜ਼ਨ ਕੀ ਹੈ?
ਦੇਖੋ, ਜੇ ਮੈਂ ਦੋ ਲਾਈਨਾਂ 'ਚ ਵਿਜ਼ਨ ਦੱਸਾਂ ਤੇ ਮੇਰਾ ਵਿਜ਼ਨ ਇਹ ਹੈ ਕਿ ਆਲਰੇਡੀ ਅਸੀਂ ਉਹ ਕੰਮ ਕਰਾਏ ਆ ਜਿਹੜੇ ਸਾਲਾਂ ਤੋਂ ਨਹੀਂ ਹੋਏ। ਕਈ ਕੰਮ 75 ਸਾਲ ਹੋ ਗਏ ਨਹੀਂ ਹੋਏ, ਕੋਈ 25 ਸਾਲ, ਕੋਈ 15 ਸਾਲ, ਕੋਈ 30 ਸਾਲ। ਜੇ ਕੋਈ ਇਹੋ ਜਿਹੇ ਕੰਮ ਪੈਂਡਿੰਗ ਆ, ਪਹਿਲਾਂ ਉਹ ਖਤਮ ਕਰਨੇ ਆ। ਔਰ ਦੂਜੀ ਗੱਲ, ਆਪਾਂ ਲੁਧਿਆਣੇ ਨੂੰ ਐਡਾ ਸੋਹਣਾ ਸ਼ਹਿਰ ਬਣਾਉਣਾ ਕਿ ਹਰ ਬੰਦੇ ਨੂੰ ਨਾਜ਼ ਹੋਵੇ ਕਿ ਮੈਂ ਲੁਧਿਆਣੇ ਦਾ ਵਾਸੀ ਹਾਂ, ਔਰ ਜੇ ਕੋਈ ਕਿਸੇ ਦਾ ਰਿਸ਼ਤੇਦਾਰ ਦੋਸਤ ਆਵੇ, ਉਹ ਜਾਣ ਲੱਗਿਆਂ ਕਹੇ ਸਾਡਾ ਸ਼ਹਿਰ ਵੀ ਲੁਧਿਆਣੇ ਵਰਗਾ ਹੋਣਾ ਚਾਹੀਦਾ।
ਓ ਵਾਓ!
ਹਾਂਜੀ।
Great. As a Rajya Sabha member and now as an electoral politics, Ki difference ਲੱਗਦਾ ਹੈ?
ਹਲੇ ਤਾਂ ਪਤਾ ਚੱਲੂਗਾ ਜੀ, ਹਲੇ ਤਾਂ ਇਲੈਕਸ਼ਨ ਹੋ ਰਿਹਾ। ਦੇਖੋ, ਇਲੈਕਟੋਰਲ ਜਿਹੜਾ ਰਾਜ ਸਭਾ ਦਾ ਮੈਂਬਰ ਹੈ, it was too smooth ਕਿ ਬਣ ਗਏ, ਐਮਐਲਏਜ਼ ਨੇ ਇਲੈਕਟ ਕਰਨਾ, ਸਾਡੇ ਐਮਐਲਏ ਕਾਫੀ ਸੀ, so there was no competition, ਮਤਲਬ ਕੋਈ ਅੱਗੇ ਹੈ ਹੀ ਨਹੀਂ ਸੀਗਾ, ਵੀ ਵਰ ਯੂਨੈਨਿਮਸ। ਬਟ ਇੱਥੇ ਜਿਹੜਾ ਹੈਗਾ ਲੋਕਾਂ 'ਚ ਮਿਲਣਾ ਪੈਂਦਾ। ਦੇਖੋ, ਹਰ ਬੰਦਾ ਦਾ ਹੁੰਦਾ ਕਿ ਮੇਰੇ ਕੋਲ ਆਉਣਾ ਚਾਹੀਦਾ, ਮੇਰੀ ਗੱਲ ਸੁਣਨੀ ਚਾਹੀਦੀ, ਮੁਹੱਲੇ ਦੀ ਗੱਲ ਸੁਣਨੀ ਚਾਹੀਦੀ, ਏਰੀਏ ਦੀ ਵੀ ਕੀ ਹੈ। ਔਰ ਮੈਂ ਗਿਆ ਵੀ ਹਾਂ। ਪਿਛਲੇ 75 ਦਿਨਾਂ ਵਿੱਚ ਮੈਂ ਬਹੁਤ ਜਗ੍ਹਾ ਗਿਆ, ਇੱਕ ਇੱਕ, I don't think ਕਿ ਵੀ ਕੋਈ ਏਰੀਆ ਅਨਲੈਫਟ ਰਿਹਾ ਹੋਏਗਾ। ਪਰ ਸਭ ਨਾਲੋਂ ਵੱਡੀ ਖੁਸ਼ੀ ਜਿਹੜੀ ਹੁੰਦੀ ਆ, ਉਹ ਇਹ ਹੁੰਦੀ ਵੀ ਤੁਸੀਂ ਲੋਕਾਂ ਲਈ ਕੁਝ ਕਰ ਸਕਦੇ ਹੋ। ਜਦੋਂ ਲੋਕਾਂ ਦਾ ਕੋਈ ਕੰਮ ਕਰੋ, ਚਾਹੇ ਪਰਸਨਲ ਹੈ, ਚਾਹੇ ਉਹਨਾਂ ਦਾ ਏਰੀਏ ਦਾ ਹੈ, ਚਾਹੇ ਕੁਛ ਹੈ, ਜਦੋਂ ਉਹ ਆ ਕੇ thank you ਕਹਿੰਦੇ ਆ, ਉਹਨਾਂ ਦੇ ਮੂੰਹ ਤੇ ਸਮਾਈਲ ਹੁੰਦੀ ਹੈ, ਮੂੰਹ ਮਿੱਠਾ ਤੁਹਾਡਾ ਕਰਾਉਂਦੇ ਆ, ਉਹ ਬੜੀ ਖੁਸ਼ੀ ਹੁੰਦੀ। ਉਹ ਖੁਸ਼ੀ ਵਰਗੀ ਕੋਈ ਖੁਸ਼ੀ ਨਹੀਂ, ਦਿਲ ਨੂੰ ਤਸੱਲੀ ਮਿਲਦੀ।
Off camera when I was talking to your daughter, ਉਹ ਵੀ ਕਹਿ ਰਹੇ ਸੀਗੇ ਕਿ ਜਦ ਪਾਪਾ ਨੇ ਸਾਨੂੰ ਘਰੇ ਆ ਕੇ ਦੱਸਿਆ ਕਿ ਮੈਂ ਜਿਹੜਾ ਹੈ ਮੈਨੂੰ ਪਾਰਟੀ ਥਰੂ ਇੱਕ ਮੈਸੇਜ ਆਇਆ ਕਿ ਮੈਂ ਕੰਟੈਸਟ ਐਜ਼ ਐਨ ਕੈਂਡੀਡੇਟ ਕਰਨਾ, ਤੇ ਕਹਿੰਦੇ ਸੀ ਸਾਰੇ ਜਣੇ ਰਾਉਂਡ ਟੇਬਲ ਤੇ ਬੈਠੇ ਹੋਏ ਸੀਗੇ ਤੇ ਵੀ ਵਰ ਆਸਕ ਕਿ ਪਾਪਾ, ਤੁਸੀਂ ਇਹ ਕਿਉਂ ਕਰ ਰਹੇ ਹੋ? So do you consider ਕਿ ਤੁਸੀਂ ਲੋਕਾਂ ਦੇ ਅੰਦਰ ਜਾ ਕੇ ਲੋਕਾਂ ਦੇ ਕੰਮ ਕਰਾਉਣਾ ਚਾਹੁੰਦੇ ਹੋ?
ਦੇਖੋ, ਜਦੋਂ ਮੈਂ ਹਾਂ ਕੀਤੀ, ਮੈਨੂੰ ਵੀ ਨਹੀਂ ਪਤਾ ਸੀਗਾ ਕਿ it is that much of a thing. ਇਹ ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਇਹਦੇ ਵਿੱਚ ਇਨਵੋਲਵ ਹੋਇਆ, ਕਿਉਂਕਿ ਮੇਰੇ ਪਹਿਲੇ ਇਲੈਕਸ਼ਨ ਹੈ, ਮੈਂ ਕਦੀ ਇਲੈਕਸ਼ਨ ਨਹੀਂ ਲੜਿਆ। I have come to know, ਕਹਿੰਦੇ ਨਾ ਨਾਨਕ ਦੁਖੀਆ ਸਭ ਸੰਸਾਰ। ਲੋਕਾਂ ਦੇ ਇਸ਼ੂ ਇੰਨੇ ਇੰਨੇ ਪੁਰਾਣੇ ਆ ਜਿਹੜੇ ਰਿਜ਼ੋਲਵ ਨਹੀਂ ਹੋਏ।
ਔਰ ਵੈਸੇ ਵੀ ਮੈਂ ਜਿਹੜੇ ਐਜ਼ ਰਾਜਿਆ ਸਭਾ ਮੈਂਬਰ ਵੀ 3 ਸਾਲਾਂ 'ਚ ਜਿਹੜੇ ਪ੍ਰੋਜੈਕਟ ਕੀਤੇ ਜਾਂ ਕਰਵਾਏ, ਚਾਹੇ ਉਹ ਏਅਰਪੋਰਟ ਹੈ, ਚਾਹੇ ਰੋਡਸ ਹੈ, ਚਾਹੇ ਫੋਕਲ ਪੁਆਇੰਟ ਦੀਆਂ ਰੋਡਸ ਹੈ, ਸਿਵਲ ਹਸਪੀਟਲ ਹੈ, ESI, ਇਹ ਸਾਰੇ ਬੜੇ ਪੁਰਾਣੇ ਕੰਮ ਸੀਗੇ ਪੈਂਡਿੰਗ ਜਿਹੜੇ ਖਤਮ ਕੀਤੇ।
ਜੀ। ਹੂੰ
ਪਰ ਹੁਣ ਤਾਂ ਮੈਂ ਦੇਖ ਰਿਹਾ ਕਿ ਇੰਡੀਵਿਜੂਅਲ ਕੰਮ ਵੀ ਕਈ ਕਈ ਸਾਲਾਂ 'ਚ ਨਹੀਂ ਲੋਕਾਂ ਦੇ ਹੁੰਦੇ, ਚਾਹੇ NOC ਹੈ, ਚਾਹੇ ਕੋਈ ਰੈਵਨਿਊ ਰਿਕਾਰਡ ਤੇ ਚੜਾਉਣਾ, ਕਿਸੇ ਦਾ ਲਾਇਸੈਂਸ ਹੈ।
ਹੂੰ
ਸੋ ਐਵਰੀਥਿੰਗ ਮਤਲਬ ਸਿਸਟਮ ਵਿੱਚ ਕਈਆਂ ਨੂੰ ਤਾਂ ਵਿਚਾਰਿਆਂ ਨੂੰ ਇਹੀ ਨਹੀਂ ਪਤਾ ਹੁੰਦਾ ਵੀ ਕਿਹੜੇ ਆਫੀਸਰ ਕੋਲ ਜਾਣਾ।
ਹੂੰ ਹੂੰ
ਇੱਕ ਮੇਰੇ ਕੋਲ ਕੋਈ ਆਏ, ਮੇਰੇ ਪੁਰਾਣੇ ਜਾਣਦੇ ਸੀਗੇ, ludhiana ਇੰਪਰੂਵਮੈਂਟ ਟਰਸਟ ਦਾ ਕੰਮ ਲੈ ਕੇ ਆਏ।
ਜੀ।
ਮੈਂ ਕਿਹਾ ਜੀ ਤੁਸੀਂ ਕਿਹਨੂੰ ਮਿਲੇ? ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਦਫ਼ਤਰ ਕਿੱਥੇ ਹੈ। ਆਈ ਵਾਸ ਸਰਪ੍ਰਾਈਜ਼ਡ ਕਿ ਮੇਰੇ ਕੋਲ ਆ ਗਏ, ਹਲੇ ਤੱਕ ludhiana ਇੰਪਰੂਵਮੈਂਟ ਟਰਸਟ ਗਏ ਵੀ ਨਹੀਂ।
ਹੂੰ ਗਏ ਵੀ ਨਹੀਂ।
So I think
Whom to approach is not.
ਨਹੀਂ, whom to approach, what all to do, there needs to be clarification. ਇਹ ਸਾਰੇ ਕੰਮ ਘਰ ਬੈਠੇ ਅੱਜ ਕੱਲ੍ਹ ਕੰਪਿਊਟਰਾਂ ਤੇ, ਫੋਨ ਤੇ, ਐਪ ਨਾਲ ਹੋਣੇ ਚਾਹੀਦੇ। ਸੋ ਇਹ ਚੀਜ਼ਾਂ ਤਾਂ ਹੀ ਬੈਟਰ ਹੋਣਗੀਆਂ ਜੇ ਆਪਾਂ ਟੈਕਨੋਲੋਜੀ ਜਿੰਨੀ ਲਿਆ ਸਕੀਏ ਲਿਆਵਾਂਗੇ।
ਇਲੈਕਸ਼ਨ ਕੰਟੈਸਟ ਕਰਨ ਲਈ ਪਾਰਟੀ ਤੋਂ ਕੋਈ ਪ੍ਰੈਸ਼ਰ ਸੀਗਾ?
ਨਹੀਂ, ਕੋਈ ਪ੍ਰੈਸ਼ਰ ਨਹੀਂ ਸੀਗਾ।
ਹੂੰ
ਉਹਨਾਂ ਨੇ ਕਿਹਾ ਜ਼ਰੂਰ ਤੁਸੀਂ ਲੜੋ, ਤੁਹਾਨੂੰ ਲੜਨਾ ਚਾਹੀਦਾ, ਬਟ ਇਹ ਕੋਈ ਪ੍ਰੈਸ਼ਰ ਨਹੀਂ ਸੀਗਾ।
ਜੀ। ਕੋਈ ਪ੍ਰੈਸ਼ਰ ਵਾਲੀ ਗੱਲ ਨਹੀਂ ਸੀ। 3 ਮਹੀਨੇ ਹੋ ਗਏ ਸਰ, ਲਗਾਤਾਰ ਤੁਸੀਂ ਲੋਕਾਂ ਦੀ ਪ੍ਰੋਬਲਮ ਸੋਲਵ ਕਰ ਰਹੇ ਹੋ, ਲੋਕਾਂ ਦੇ ਅੰਦਰ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹੋ। ਲੱਗਦਾ ਕਿ ਕੋਈ ਵੱਡੀ ਵੱਡੀ ਪ੍ਰੋਬਲਮਸ ਤੁਹਾਡੇ ਸਾਹਮਣੇ, ਲੋਕਾਂ ਦੀ ਪ੍ਰੋਬਲਮ ਸਾਹਮਣੇ ਆਈਆਂ ਹੋਣ?
ਵੱਡੀਆਂ ਵੀ ਆਉਂਦੀਆਂ, ਛੋਟੀਆਂ ਵੀ ਆਉਂਦੀਆਂ, ਬਟ I don't know, ਸਾਨੂੰ ਉਹ ਛੋਟੀ ਲੱਗਦੀ ਹੋਵੇ, ਉਹਨਾਂ ਲਈ ਬਹੁਤ ਵੱਡੀ ਹੋਵੇ। ਸੋ ਇਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿਹੜੇ ਨਜ਼ਰੀਏ ਨਾਲ ਦੇਖ ਰਹੇ ਹੋ।
ਰਾਈਟ। ਜੀ।
ਸੋ I don't know ਕਿਹੜੀ ਪ੍ਰੋਬਲਮ ਨੂੰ ਵੱਡਾ ਕਿਹਾ ਜਾਵੇ, ਕਈ ਨਾ ਛੋਟਾ, ਬਟ ਮੇਨ ਹੈ ਕਿ ਪ੍ਰੋਬਲਮ ਸੋਲਵ ਹੋਣੀਆਂ ਚਾਹੀਦੀਆਂ ਔਰ ਹੋ ਰਹੀਆਂ।
ਕੋਈ ਇਹੋ ਜਿਹਾ ਕੰਮ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਰਵਾਇਆ ਔਰ ਅੱਜ ਤੋਂ ਪਹਿਲਾਂ ਪੋਲੀਟੀਕਲ ਪਾਰਟੀ, ਕਿਸੇ ਹੋਰ ਪੋਲੀਟੀਕਲ ਪਾਰਟੀ ਦੇ ਬੰਦੇ ਨੇ ਹੁਣ ਤੱਕ ਨਹੀਂ ਕਰਵਾਇਆ?
ਤਾਂ ਬੜੇ ਕੰਮ ਹੈਗੇ ਜੀ। ਸਭ ਤੋਂ ਪਹਿਲਾਂ ਤਾਂ ਲਾਲ ਲਕੀਰ ਦੀਆਂ ਰਜਿਸਟਰੀਆਂ ਸੀ, ਉਹ ਵਿਚਾਰਿਆਂ ਨੂੰ ਆਜ਼ਾਦੀ ਤੋਂ ਬਾਅਦ ਦੇ ਆ ਕੇ ਬੈਠੇ, 75 ਸਾਲ ਅੱਜ ਹੋ ਗਏ, ਕਈ 60 ਸਾਲ ਦੇ ਬੈਠੇ, ਕਈ 50 ਸਾਲ ਦੇ ਬੈਠੇ, ਉਹਨਾਂ ਕੋਲ ਮਲਕਾਨਾ ਹੱਕ ਹੀ ਨਹੀਂ ਸੀ।
ਜੀ ਜੀ।
ਉਹ ਮਲਕਾਨਾ ਹੱਕ ਦਵਾਇਆ, ਉਹਨਾਂ ਦੀਆਂ ਰਜਿਸਟਰੀਆਂ ਕਰਵਾ ਕੇ ਉਹਨਾਂ ਨੂੰ ਦਿੱਤੀਆਂ, 90 ਦਿਨ ਦਾ ਟਾਈਮ ਦਿੱਤਾ ਵੀ ਜੇ ਤੁਸੀਂ ਕੋਈ ਦਰੁਸਤੀ ਕਰਾਣੀ ਕਰਾ ਲਓ, ਉਸ ਤੋਂ ਬਾਅਦ ਉਹਨਾਂ ਦੇ ਫਰ 'ਤੇ ਵੀ ਚੜ੍ਹ ਜਾਏਗੀ ਜ਼ਮੀਨ।
ਹੂੰ
ਦੇਖੋ, ਉਹਨਾਂ ਦੀ ਜ਼ਮੀਨ ਦੇ ਨਾਲ 50,000 ਰੁਪਏ ਜੇ ਗੱਜ ਵਿਕਦਾ ਜਿਹਦੀ ਰਜਿਸਟਰੀ ਹੋਈ ਹੋਈ, ਉਹਨਾਂ ਦੀ ਜ਼ਮੀਨ 10,000 ਕੋਈ ਲੈ ਕੇ ਰਾਜੀ ਨਹੀਂ ਸੀ। ਜੇ ਬੱਚੇ ਨੂੰ ਪੜ੍ਹਾਉਣਾ ਲੋਨ ਨਹੀਂ ਮਿਲਦਾ, ਜੇ ਕੋਈ ਘਰ 'ਚ ਸ਼ਾਦੀ ਹੈ ਪੈਸੇ ਚਾਹੀਦੇ ਲੋਨ ਨਹੀਂ ਮਿਲਦਾ।
ਹੂੰ
ਸੋ ਇਹ ਕੰਮ ਮੈਨੂੰ ਲੱਗਿਆ ਕਿ ਬਹੁਤ ਹੀ ਪੁਰਾਣਾ ਕੰਮ ਸੀ ਜਿਹੜਾ ਹੋ ਗਿਆ, 1600 ਪਰਿਵਾਰਾਂ ਨੂੰ ਅਸੀਂ ਦੇ ਦਿੱਤਾ ਔਰ ਬਾਕੀ ਸਭ ਨੂੰ ਅਸੀਂ ਮਤਲਬ ਵਾਅਦਾ ਕੀਤਾ ਕਿ ਇਹ ਕੋਡ ਆਫ ਕੰਡਕਟ ਹੋ ਜਾਏ, ਉਸ ਤੋਂ ਬਾਅਦ ਜਿਹਦਾ ਜਿਹਦਾ ਰਹਿ ਜਾਏਗਾ ਉਹ ਅਪਲਾਈ ਕਰਦੇ, ਉਹ ਵੀ ਹੋ ਜਾਏਗਾ।
ਪੈਂਡਿੰਗ ਸੀਗਾ।
ਦੂਜਾ, 30 ਸਾਲਾਂ ਤੋਂ ਇਹ ਚੱਲ ਰਿਹਾ ਸੀ ਕਿ ਜੀ ਅਸੀਂ ਜਿਹੜੀ ludhiana ਇੰਪਰੂਵਮੈਂਟ ਟਰਸਟ ਤੋਂ ਕਾਰਪੋਰੇਸ਼ਨ 'ਚ 6 ਸਕੀਮਾਂ ਸੀ, ਸ਼ਹੀਦ ਭਗਤ ਸਿੰਘ ਨਗਰ, ਇੱਦਾਂ ਕਾਲੋਨੀਜ਼ ਹੈ, ਰਾਜਗੁਰੂ ਨਗਰ, ਰਿਸ਼ੀ ਨਗਰ, ਵੀ ਉੱਥੇ ਟਰਾਂਸਫਰ ਕਰਾਉਣੀ ਆ, ਪਤਾ ਨਹੀਂ ਕਿਉਂ ਨਹੀਂ ਕਰਦੇ ਪਏ ਸੀ। ਉਹ 1.5 ਮਹੀਨੇ 'ਚ ਹੋ ਗਿਆ। ਰਜਿਸਟਰੀਆਂ ਜਿਹੜੀਆਂ ਮੈਂ ਤੁਹਾਨੂੰ ਕਹਿ ਰਿਹਾ 2 ਮਹੀਨੇ 'ਚ ਹੋ ਗਈਆਂ।
ਹੂੰ
ਸੋ ਇਹ ਜਿਹੜੇ ਕੰਮ ਹੈਗੇ ਆ ਡੂਏਬਲ ਹੈਗੇ, ਪਰ ਹੁੰਦੇ ਨਹੀਂ। ਹਾਂ, ਏਅਰਪੋਰਟ 25 ਸਾਲ ਹੋ ਗਏ, ਆ ਜਿਹੜੀ ਐਲੀਵੇਟਿਡ ਰੋਡ ਆ 2016 ਦੀ ਬਣ ਰਹੀ ਸੀ।
ਹੁੰਦੇ ਨਹੀਂ ਸੀਗੇ। ਹੂੰ ਹੂੰ
ਫੋਕਲ ਪੁਆਇੰਟ ਦੀਆਂ ਸੜਕਾਂ 15 ਸਾਲ ਤੋਂ ਟੁੱਟੀਆਂ ਪਈਆਂ ਸੀ।
ਹੂੰ
ਸਿਵਲ ਹਸਪੀਟਲ ਪਿਛਲੇ 40 ਸਾਲਾਂ 'ਚ ਕੋਈ ਕੰਮ ਨਹੀਂ ਹੋਇਆ। ESI hospital 1970 ਦਾ ਬਣਿਆ ਸੀ, ਕਿਸੇ ਨੇ ਬਹੁਤਾ ਨਹੀਂ ਉਧਰ ਧਿਆਨ ਦਿੱਤਾ। So what I am trying to say is ਬੜੇ ਪੁਰਾਣੇ ਕੰਮ ਸੀਗੇ ਔਰ ਮੈਨੂੰ ਸ਼ੌਕ ਸੀਗੇ।
ਹੂੰ
ਕੁਝ ਮੈਂ ਐਜ਼ ਰਾਜਿਆ ਸਭਾ MP ਕੀਤੇ, ਕੁਝ ਪਿਛਲੇ 75 ਦਿਨਾਂ 'ਚ ਜਦੋਂ ਤੋਂ ਮੇਰੀ ਡਿਊਟੀ ਲਗਾਈ ਕਿ ਹੁਣ ਤੁਸੀਂ ਇਹ ਦੇਖੋ, ਬਟ ਉਹ ਵੀ ਐਜ਼ ਰਾਜਿਆ ਸਭਾ MP ਹੀ ਹੋ ਜਾਂਦੇ।
ਹੂੰ ਜੀ ਰਾਈਟ। ਤੁਸੀਂ ਹਰ ਜਗ੍ਹਾ ਏਅਰਪੋਰਟ ਹਲਵਾਰਾ ਜਾਂ ਐਲੀਵੇਟਿਡ ਰੋਡ ਦੇ ਬਾਰੇ ਜ਼ਿਕਰ ਕਰਦੇ ਹੋ, ਲੇਕਿਨ ਕਾਂਗਰਸੀ ਔਰ ਅਕਾਲੀ ਦਾ ਇਹ ਕਹਿਣਾ ਹੈ ਕਿ ਇਹ ਜਿਹੜਾ ਪੂਰਾ ਪ੍ਰੋਜੈਕਟ ਹੈ, ਉਹਨਾਂ ਨੇ ਪਾਸ ਕਰਵਾਇਆ ਸੀਗਾ।
ਦੇਖੋ, ਮੈਂ ਕਦੋਂ ਕਹਿ ਰਿਹਾ? ਮੈਂ ਤਾਂ ਕਹਿ ਰਿਹਾ 25 ਸਾਲ ਹੋ ਗਏ।
ਹੂੰ ਹੂੰ
ਔਰ ਦੂਜੀ ਗੱਲ, ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ 11ਵੇਂ ਮਹੀਨੇ 22 ਵਿੱਚ ਜਦੋਂ ਸਾਡੀ ਸਰਕਾਰ ਸੀ, ਮਾਨਯੋਗ ਮੁੱਖ ਮੰਤਰੀ ਜੀ ਨੇ ਇੱਕ ਮੀਟਿੰਗ ਲਿੱਤੀ, ਉਹਦੇ ਵਿੱਚ ਫੰਡਸ ਪਾਸ ਹੋਏ ਏਅਰਪੋਰਟ ਦੇ
ਹੂੰ
11ਵੇਂ ਮਹੀਨੇ 'ਚ।
ਜੀ।
ਉਸ ਤੋਂ ਬਾਅਦ ਸਿਵਲ ਏਅਰਪੋਰਟ ਬਣਿਆ। ਜਿਹੜੀ ਐਲੀਵੇਟਿਡ ਰੋਡ ਹੈ, ਮੈਂ ਖੁਦ ਕਹਿ ਰਿਹਾ 2016 ਦਾ ਕੰਮ ਚਾਲੂ ਸੀ, ਬਟ ਸਟੈਂਡ ਸਟਿਲ ਤੇ ਸੀਗਾ। ਕੰਮ ਹੋਣਾ ਵੀ ਤਾਂ ਜ਼ਰੂਰੀ ਹੈ।
ਹੂੰ ਜ਼ਰੂਰੀ ਹੈ।
ਉਹਦੇ 'ਚ ਬਿਜਲੀ ਬੋਰਡ ਦੀ ਇਸ਼ੂ ਸੀਗੇ, ਕੋਈ ਫੋਰੈਸਟ ਡਿਪਾਰਟਮੈਂਟ ਦੇ ਸੀ, ਕਿਸੇ ਇੱਕ ਅੱਧੇ ਡਿਪਾਰਟਮੈਂਟ ਦੇ ਹੋਰ ਸੀ। ਉਹ ਸਾਰੇ ਸਟੇਕ ਹੋਲਡਰਸ ਨੂੰ ਬਿਠਾ ਕੇ, ਅਪਰੂਵਲਾਂ ਲੈ ਕੇ, ਫਿਰ ਮੈਂ ਗਡਕਰੀ ਸਾਹਿਬ ਨੂੰ ਮਿਲਿਆ। ਮੇਰੀ ਕੋਰਸਪੋਂਡੈਂਸ ਦੇਖੋ, ਚਾਰ ਪੰਜ ਚਿੱਠੀਆਂ, ਛੇ ਲਿਖ ਚੁੱਕ। ਚੇਅਰਮੈਨ NHAI ਨੂੰ ਮਿਲਿਆ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਜਲਦੀ ਕਰਾਓ, ਲੁਧਿਆਣੇ 'ਚ ਬੜਾ ਬੁਰਾ ਹਾਲ ਹੈ, ਖੱਬੇ ਸੱਜੇ ਮਲਬਾ, ਮਿੱਟੀ ਧੂਲ ਉੱਡਦੀ ਸੀ, ਟ੍ਰੈਫਿਕ ਘੰਟਾ ਘੰਟਾ ਜੈਮ ਰਹਿੰਦਾ ਸੀ।
ਹੂੰ
ਉਹਨਾਂ ਨੂੰ ਕਹਿ ਕੇ ਜਲਦੀ ਕਰਵਾਇਆ ਔਰ ਸਵਾ ਸਾਲ, ਡੇਢ ਸਾਲ 'ਚ ਹੋ ਗਿਆ। ਫਿਰ ਇਹ ਫਰਨੀਚਰ ਮਾਰਕੀਟ ਵਾਲਿਆਂ ਦੀ ਪ੍ਰੋਬਲਮ ਸੀ, ਉਹਨਾਂ ਲਈ ਡਿਜ਼ਾਈਨ ਵੀ ਚੇਂਜ ਕਰਾਇਆ ਕੁਝ ਪਾਰਟ ਦਾ।
ਜੀ
ਸੋ ਮੈਂ ਤਾਂ ਕਹਿੰਦਾ ਹੀ ਨਹੀਂ, ਜਦੋਂ ਮੈਂ ਜੇ 2016 ਕਹਿ ਤਾ, ਮੈਂ ਤਾਂ ਏਅਰਪੋਰਟ 25 ਸਾਲ ਕਹਿੰਦਾ।
ਜੀ।
ਮੈਨੂੰ ਕਿਸੇ ਪੱਤਰਕਾਰ ਨੇ ਕਿਹਾ ਜੀ, ਤੁਹਾਡੇ ਜਿਹੜੇ ਆਪੋਜੀਸ਼ਨ ਵਾਲੇ ਉਹ ਕਹਿ ਰਹੇ ਜੀ ਅਰੋੜਾ ਸਾਹਿਬ ਤਾਂ ਉਦੋਂ ਜੰਮੇ ਹੀ ਨਹੀਂ ਸੀ ਜਦੋਂ ਅਸੀਂ ਰੈਜ਼ੋਲੂਸ਼ਨ ਪਾਸ ਕਰਤਾ ਸੀ।
ਹੂੰ
ਤੇ ਇਹਦਾ ਮਤਲਬ ਮੈਂ ਤਾਂ 25 ਕਹਿ ਰਿਹਾ, ਇਹਦਾ ਮਤਲਬ 60 ਸਾਲ ਹੋ ਗਏ ਸੀ ਇਹਨਾਂ ਨੂੰ ਬਣਾਉਂਦੇ।
ਰਾਈਟ
ਸਾਡੀ ਸਰਕਾਰ ਤਾਂ ਪਹਿਲੀ ਵਾਰੀ ਆਈ ਆ। ਸੋ ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਗੱਲਾਂ ਤਾਂ ਬਹੁਤ ਹੁੰਦੀਆਂ ਸੀ, ਬਟ ਕੰਮ ਨੂੰ ਖਤਮ ਵੀ ਤਾਂ ਕਰਨਾ ਹੁੰਦਾ।
It should come on the road map. Sir, ਤੁਸੀਂ ਆਪ ਵੀ ਇੰਡਸਟਰੀਅਲਿਸਟ ਹੋ। ਹੀਰੋ, ਓਸਵਾਲ, ਏਵਨ, ਕ੍ਰੈਮਿਕਾ, ਬਟ ਬਹੁਤ ਵੱਡੀ ਵੱਡੀ ਇੰਡਸਟਰੀਜ਼ ਨੇ ਜਿਹੜੀ ਆਪਣੀ ludhiana ਸ਼ਹਿਰ ਦੇ ਅੰਦਰ ਹੈ। ਤੁਸੀਂ ਉਹਨਾਂ ਦੇ ਲਈ, ਜੇ ਉਹ ਤੁਹਾਨੂੰ ਵੋਟ ਵੀ ਦੇ ਰਹੇ ਨੇ, ਤੁਹਾਡੇ ਲਈ ਖੜੇ ਵੀ ਹੋ ਰਹੇ ਨੇ, ਤੁਸੀਂ ਇੰਡਸਟਰੀ ਨੂੰ ਕੁਝ ਵੱਡਾ ਆਉਣ ਵਾਲੇ ਟਾਈਮ 'ਚ ਮਿਲੂਗਾ?
ਦੇਖੋ ਜੀ, ਵੈਸੇ ਹੀ ਸਾਡੀ ਸਰਕਾਰ ਨੇ ਇੰਡਸਟਰੀ ਲਈ ਬਹੁਤ ਕੁਝ ਕੀਤਾ ਔਰ ਜੋ ਵੀ ਇੰਡਸਟਰੀਲਿਸਟ ਕਹਿਣਗੇ, ਮੈਂ ਤਾਂ ਹਰ ਵਕਤ ਕਹਿੰਦਾ, ਮੈਂ ਨਹੀਂ ਕਹਿੰਦਾ ਜੀ ਮੈਂ ਇਹ ਕਰੂੰਗਾ, ਮੈਂ ਉਹ ਕਰੂੰਗਾ।
ਹੂੰ ਜੀ। ਹੂੰ
ਲੋਕੀ ਜੋ ਚਾਹਣਗੇ ਉਹ ਹੋਏਗਾ, ਇੰਡਸਟਰੀਲਿਸਟ ਭਰਾ ਜੋ ਚਾਹਣਗੇ ਉਹ ਹੋਏਗਾ।
ਹੂੰ
As long as it is doable, it will be done.
ਹੂੰ
So doesn't matter ਅਸੀਂ ਕੀ ਕਹਿੰਦੇ ਆ। ਹਰ ਵਕਤ ਆਪਣੀ ਨਹੀਂ, ਦੂਜੇ ਦੀ ਸੁਣਨੀ ਚਾਹੀਦੀ ਵੀ ਉਹਨਾਂ ਨੂੰ ਐਕਚੁਅਲ ਕੀ ਚਾਹੀਦਾ ਔਰ ਉਹ ਕੰਮ ਕਰਾ ਕੇ ਦੇਣੇ ਚਾਹੀਦੇ।
ਰਾਈਟ ਰਾਈਟ। ਹੂੰ
ਪਿਛਲੇ 3 ਸਾਲਾਂ 'ਚ CICU, Apex, ਇਹ ਸਾਰਿਆਂ ਨੇ ਜੋ ਕੰਮ ਕਹੇ, ਆਲਮੋਸਟ ਮੈਂ ਸਾਰੇ ਕਰਵਾਤੇ।
ਹੂੰ
ਸੋ ਉਹਨਾਂ ਕੋਲੋਂ ਪੁੱਛੀਦਾ ਵੀ ਕੀ ਕੰਮ ਹੋਣ ਵਾਲੇ ਤੇ ਉਹ ਕਰਵਾ ਕੇ ਦੇਈਦੇ।
ਹੂੰ Ludhiana ਨੂੰ ਮੈਂਚੈਸਟਰ ਆਫ ਇੰਡੀਆ ਵੀ ਕਿਹਾ ਜਾਂਦਾ, ਲੇਕਿਨ ਹਲੇ ਵੀ ਗਲੋਬਲੀ ludhiana ਨੂੰ ਰੈਕੋਗਨੀਸ਼ਨ ਨਹੀਂ ਮਿਲੀ ਹੈ। ਉਹਦਾ ਕੀ ਕਾਰਨ ਲੱਗਦਾ ਤੁਹਾਨੂੰ?
ਆਉਣ ਵਾਲੇ ਟਾਈਮ 'ਚ ਇੰਗਲੈਂਡ ਵਾਲੇ ਮੈਂਚੈਸਟਰ ਨੂੰ ludhiana ਆਫ ਇੰਗਲੈਂਡ ਕਹਿਣਗੇ। ਅਸੀਂ ਐਡਾ ਵਧੀਆ ludhiana ਕਰ ਦੇਣਾ।
ਰੀਅਲੀ?
ਯੈਸ।
ਲੋਕਾਂ ਨੂੰ ਇਹ ਉਮੀਦ ਰੱਖਣੀ ਚਾਹੀਦੀ ਹੈ?
ਬਿਲਕੁਲ ਰੱਖਣੀ ਚਾਹੀਦੀ।
ਸਰ, ਤੁਸੀਂ ਸੁਪਰ ਪਾਵਰ ਪੋਲੀਟੀਸ਼ੀਅਨ ਹੋ, ਤੁਹਾਡੇ ਇੱਕ ਫੋਨ ਦੇ ਨਾਲ ਹੀ ਸਾਰੇ ਕੰਮ ਹੋ ਜਾਂਦੇ ਨੇ। ਕੀ ਲੱਗਦਾ ਹੈ, ਬਾਕੀ ਜਿਹੜੇ ਵੀ ਤੁਹਾਡੇ ਕਲੀਗਸ ਨੇ, ਉਹ ਇਨਸਿਕਿਉਰ ਫੀਲ ਕਰਦੇ ਨੇ ਤੁਹਾਡੇ ਤੋਂ?
ਬਿਲਕੁਲ ਨਹੀਂ। ਮੈਂ ਦੇਖੋ, ਇਹ ਗਲਤ ਫਹਿਮੀ ਹੈ ਕਿ ਇੱਕ ਫੋਨ ਤੇ ਜੇ ਕੰਮ ਹੋਣ ਵਾਲਾ ਹੁੰਦਾ, ਮੈਂ ਕਦੀ ਗਲਤ ਸਿਫਾਰਿਸ਼ ਨਹੀਂ ਕਰਦਾ ਕਿਸੇ ਦੀ।
ਜੀ।
ਮੈਂ ਨਹੀਂ ਕਹਿੰਦਾ ਬਾਕੀ ਕਰਦੇ, ਮੈਂ ਆਪਣੀ ਗੱਲ ਕਰਦਾ। ਮੈਂ ਕਦੀ ਕਿਸੇ ਨੂੰ ਇਹ ਨਹੀਂ ਕਹਿੰਦਾ, ਮੈਂ ਸਿਰਫ ਇਹ ਫੋਨ ਕਰਦਾ ਕਿ ਇਹ ਬੰਦਾ ਤੁਹਾਡੇ ਕੋਲ ਆਂਦਾ, ਜਸਟ ਡਿਸਾਈਡ ਔਨ ਮੈਰਿਟ, ਇਹ ਕੰਮ ਹੋਣ ਵਾਲਾ, ਇਹ ਕਰ ਦਿਓ। ਤੋ ਆਈ ਆਲਵੇਜ਼ ਰਿਕੁਐਸਟ ਆਫੀਸਰਸ, ਮੈਂ ਕਦੀ ਉਹਨਾਂ ਨਾਲ ਰੂਡਲੀ ਨਹੀਂ ਬੋਲਿਆ। ਇੱਕ ਵਾਰੀ ਨਹੀਂ ਹੁੰਦਾ, ਮੈਂ ਦੂਜੀ ਵਾਰੀ ਰਿਕੁਐਸਟ ਕਰ ਦਿੰਦਾ, ਤੀਜੀ ਵਾਰੀ ਕਰ ਦਿੰਦਾ ਕਿ ਚਲੋ ਇਹ ਕੰਮ ਕਰ ਦਿਓ। ਸੋ ਆਫੀਸਰ ਵੀ ਸਮਝਦੇ ਆ ਕਿ ਇਹ ਚਲੋ ਇਹ ਕੰਮ ਹੋਣ ਵਾਲਾ। ਕਈ ਕੰਮਾਂ ਨੂੰ ਟਾਈਮ ਲੱਗਦਾ, ਕਈ ਉਸੇ ਵੇਲੇ ਹੋ ਜਾਂਦੇ ਆ।
Right.
So not at all, I am not a super powerful politician.
Powerful <laughs> politician.
I am not super human being. I am a very normal human being, and these all things are not rocket science and routine ਚ ਹੁੰਦੇ ਆ, ਕੰਮ ਹੋ ਜਾਂਦੇ ਆ।
Right.
ਮੇਰਾ ਸਭ ਸਿਰਫ ਤਰੀਕਾ ਹੈਗਾ ਕਿ I always try to be as humble as possible with officers and general public.
Great.
ਹਾਂਜੀ।
ਸਰ, ਤੁਹਾਡੇ ਬਾਰੇ ਇਹ ਅਫਵਾਹ ਵੀ ਉਡਾਈ ਜਾਂਦੀ ਕਿ ਤੁਸੀਂ ਲੋਕਾਂ ਨੂੰ ਮਿਲਦੇ ਨਹੀਂ ਹੈਗੇ ਹੋ। ਹੁਣੇ ਹਾਲ ਹੀ 'ਚ ਦੇਖਿਆ ਗਿਆ ਕਿ ਤੁਸੀਂ ਜਾ ਕੇ ਲੋਕਾਂ ਨੂੰ ਮਿਲਣਾ ਸ਼ੁਰੂ ਹੋਏ ਹੋ। ਕੱਲ ਨੂੰ ਅਗਰ ਜਿੱਤ ਜਾਓਗੇ ਤੇ 27/4 ਲੋਕਾਂ ਦੇ ਲਈ ਅਵੇਲੇਬਲ ਰਹੋਗੇ?
ਦੇਖੋ, ਅੱਜ ਤਾਂ ਮੈਂ ਕਹੂੰਗਾ, ਤੁਸੀਂ ਮੇਰੀ ਇੰਟਰਵਿਊ ਲੈ ਰਹੇ ਹੋ, ਇਲੈਕਸ਼ਨਾਂ ਤੋਂ ਪਹਿਲਾਂ ਕਹਿ ਰਹੇ ਹੋ, do you think I will say otherwise?
ਜੀ। Right. Right. Right.
But let me tell you, let people elect me, they will see for themselves.
Right. ਬੁੱਢਾ ਨਾਲਾ ਬਹੁਤ ਵੱਡਾ ਇਸ਼ੂ ਹੈ। ਬੁੱਢੇ ਨਾਲੇ ਬਾਰੇ ਵੀ ਕੁਝ ਕਹਿਣਾ ਚਾਹੋਗੇ?
ਬੁੱਢਾ ਨਾਲਾ ਜੀ, ਜਦੋਂ 2022 ਤੋਂ ਬਾਅਦ ਤਾਂ ਉਹਦੀ ਵਾਟਰ ਦੀ ਕੁਆਲਿਟੀ ਬੜੀ ਇੰਪਰੂਵ ਹੋ ਗਈ ਆ। Even the colour of water has gone better, pollution ਘਟ ਗਈ ਹੈ, but lot needs to be done. Already ਸਾਡੇ MP Sahib Seechewal ਜੀ ਵੀ ਕਰ ਰਹੇ ਆ, ਹੋਰ ਵੀ ਕਰ ਰਹੇ ਆ।
Still it's a black water. ਜੀ।
ਸੋ ਸਾਡੀ ਕਾਰਪੋਰੇਸ਼ਨ ਵੀ ਲੱਗੀ ਹੋਈ ਹੈ, but I think things should get better with the time, and we are already working on it because there are multiple issues in Buddha Nala.
ਤੁਸੀਂ 3 ਮਹੀਨੇ ਤੋਂ ਲਗਾਤਾਰ ਕੈਂਪੇਨ ਕਰ ਰਹੇ ਹੋ। ਕੋਈ ਇਹੋ ਜਿਹੀ ਚੀਜ਼ ਜੋ ਤੁਸੀਂ ਬਹੁਤ ਜ਼ਿਆਦਾ ਮਿਸ ਕਰਦੇ ਹੋ?
ਕੈਂਪੇਨ 'ਚ ਤਾਂ ਸਭ ਕੁਝ ਨਵਾਂ ਹੈ, ਮਿਸ ਕੀ ਕਰਨਾ, other than family time?
Other than family time, yes.
Yes, <laughs> time, ਹਾਂ, family time I have been ਮਤਲਬ ਕਿ missing, specially with my grandchildren, with children, but ਚਲੋ, it will get a bit better after the elections.
Yes. Right. With your family. Great. So do your grandchildren support you?
Oh, they do. They love me and I love them.
They love you. Great, great. Cancer ਬਾਰੇ ਤੁਸੀਂ ਬਹੁਤ ਜ਼ਿਆਦਾ ਕੰਮ ਕਰਦੇ ਹੋ, ਕੋਈ ਖਾਸ ਵਜ੍ਹਾ?
My mother died of breast cancer, and my father also had a problem which directly or indirectly had a link with cancer.
With cancer.
So ਮੈਨੂੰ ਇਹ ਲੱਗਦਾ ਕਿ ਕੈਂਸਰ ਇੱਕ ਇਸ ਤਰ੍ਹਾਂ ਦੀ ਚੀਜ਼ ਹੈ, ਜੇ ਟਾਈਮਲੀ ਡਿਟੈਕਟ ਹੋ ਜਾਏ, it's fully treatable.
ਤੁਹਾਨੂੰ ਬਲੱਡ ਪ੍ਰੈਸ਼ਰ ਹੋ ਜੇ, ਅਖੀਰਲੇ ਦਿਨ ਤੱਕ ਤੁਹਾਡੀ ਲਾਈਫ ਤੁਹਾਨੂੰ ਦਵਾਈ ਚਾਹੀਦੀ ਹੁੰਦੀ in most of the cases. Same is the case with diabetes, but cancer ਜੇ ਅਰਲੀ ਡਿਟੈਕਟ ਹੋ ਜਾਵੇ ਤਾਂ 100% ਕਿਉਰੇਬਲ ਹੈ, ਤੁਹਾਨੂੰ ਐਸਪਰਿਨ ਦੀ ਗੋਲੀ ਦੀ ਵੀ ਲੋੜ ਨਹੀਂ ਪੈਂਦੀ। ਸੋ ਮੈਂ ਜਿੰਨਾ ਕੈਂਸਰ ਲਈ ਕਰ ਸਕਦਾ, ਮੈਂ ਕਰਦਾ। I try to have camps, I try to have lectures, plus ਮੈਂ ਪੂਅਰ ਪੇਸ਼ੈਂਟਸ ਜਿਹੜੇ ਨਹੀਂ ਅਫੋਰਡ ਕਰ ਸਕਦੇ, ਉਹਨਾਂ ਦੀ free treatment also I spend quite a bit. ਹਾਂਜੀ।
So it's a dedication to your
Mother and father.
You really miss them?
Oh, of course I do, of course I do.
ਤੁਸੀਂ ਆਪਣਾ ਕੰਪੀਟੀਟਰ ਕਿਸ ਨੂੰ ਸਮਝਦੇ ਹੋ?
ਸਾਰੇ ਜਿੰਨਿਆਂ ਨੇ ਪੇਪਰ ਭਰੇ ਆ, ਮੇਰੇ ਲਈ ਸਾਰੇ ਇਕੁਅਲ ਹੈ। There is nobody, I don't take anybody easy. ਹਾਂਜੀ।
ਈਜ਼ੀ। ਆਸ਼ੂ ਜੀ, ਸਨੀ ਭੱਲਾ ਤਾਂ ਤੁਸੀਂ ਬੈਸਟ ਫਰੈਂਡ ਸੀਗੇ, ਲੇਕਿਨ ਹੁਣ ਜਿਹੜਾ ਹੈ ਉਹ ਪੋਲਿਟੀਕਲ ਪੁਆਇੰਟ ਆਫ View ਨਾਲ ਤੁਸੀਂ ਇੱਕ ਦੂਜੇ ਦੇ ਦੁਸ਼ਮਣ ਬਣੇ ਹੋਏ ਹੋ।
I don't know what is the definition of best friend. ਦੇਖੋ, ਮੈਨੂੰ ਸਾਰੇ ਹੀ ਲੁਧਿਆਣੇ ਵਾਲੇ ਜਾਣਦੇ ਆ, ਮੈਂ ਜੰਮਿਆ, ਪਲਿਆ, ਪੜ੍ਹਿਆ ਲਿਖਿਆ ਇੱਥੇ। ਸੋ ਮੈਂ ਪਿਛਲੇ 5-6 ਸਾਲਾਂ ਚ ਆਸ਼ੂ ਨੂੰ 4-5 ਵਾਰੀ ਮਿਲਿਆ ਹੋਊਗਾ। So I don't know if that comes under definition of best friend. Of course ਮੈਂ ਲੁਧਿਆਣੇ 'ਚ ਰਹਿਣ ਵਾਲਾ, ਮੈਂ ਉਹਨਾਂ ਨੂੰ ਜਾਣਦਾ, ਮੈਂ ਮਿਲਦਾ, ਬਟ ਇਹ ਨਹੀਂ ਕਿ ਕੋਈ ਬਹੁਤ ਆਫਨ ਹੁੰਦਾ ਸੀ ਜੀ ਅਸੀਂ ਹਫਤੇ 'ਚ ਇੱਕ ਵਾਰੀ ਮਿਲਦੇ ਸੀ, ਮਹੀਨੇ 'ਚ ਦੋ, nothing like that.
Nothing like that.
So yes, I know him. ਇਹ ਵੀ ਜਿਹੜੇ ਮੈਂ 4-5 ਵਾਰੀ ਕਿਹਾ, ਉਹਨਾਂ ਵਿੱਚੋਂ ਇੱਕ ਵਾਰੀ ਮੈਨੂੰ ਏਅਰਪੋਰਟ ਤੇ ਮਿਲੇ ਸੀ। So what he is a minister, I am resident of here, we run industry, of course ਅਸੀਂ ਮਿਲਦੇ ਰਹੇ ਹਾਂ, ਬਟ ਇਹ ਨਹੀਂ ਕਿ ਇੱਕ ਕੋਈ, I don't know the definition of best friend, but I feel whole of Ludhiana is my best friend.
Great. ਨਾ ਗੁੱਸਾ ਨਾ ਅਹੰਕਾਰ, ਇਹ ਤੁਹਾਡੇ ਹੋਰਡਿੰਗਸ 'ਤੇ ਬਹੁਤ ਵਾਰੀ ਮੈਂਸ਼ਨ ਕੀਤਾ ਗਿਆ ਹੈ। ਇਹ ਤੁਸੀਂ ਕਿਹਦੇ ਲਈ ਕਿਹਾ ਹੈ?
ਮੈਂ ਆਪਣੇ ਲਈ ਕਹਿੰਦਾ।
ਪਰ ਲੋਕਾਂ ਦਾ ਤਾਂ ਕਹਿਣਾ ਹੈ ਤੁਸੀਂ ਇਹ ਤਾਨਾ ਆਸ਼ੂ ਜੀ ਨੂੰ ਮਾਰਿਆ।
ਪਤਾ ਨਹੀਂ ਆਸ਼ੂ ਜੀ 'ਚ ਹੈਗਾ ਗੁੱਸਾ ਤੇ ਹੰਕਾਰ? ਮੈਂ ਤਾਂ ਆਪਣੇ ਬਾਰੇ ਲਿਖਿਆ, ਮੈਂ ਕਿੱਥੇ ਲਿਖਿਆ ਵੀ ਉਹਦੇ? ਮੈਂ ਲਿਖਿਆ ਨਾ ਗੁੱਸਾ ਨਾ ਹੰਕਾਰ ਸੰਜੀਵ ਅਰੋੜਾ ਇਸ ਵਾਰ, ਜੋ ਵੀ ਬੋਰਡਾਂ ਤੇ ਲਿਖਿਆ, ਮੈਂ ਤਾਂ ਕਿਸੇ ਬਾਰੇ ਤਾਂ ਨਹੀਂ ਲਿਖਿਆ।
ਪਹਿਲੀ ਵਾਰੀ ਦੇਖਾ ਗਿਆ ਕਿ ਜਿਹੜੀ ਇਹ ਸਿਆਸੀ ਲੜਾਈ ਹੈ, ਉਹ ਬੋਰਡਾਂ ਦੇ ਉੱਤੇ ਵੀ ਸਾਫ਼ ਨਜ਼ਰ ਆ ਰਹੀ ਹੈ।
ਨੈਚੁਰਲੀ ਹੁਣ ਹੋਰਡਿੰਗਸ ਲੱਗੇ ਹੋਏ ਆ ਸ਼ਹਿਰ ਵਿੱਚ।
For development and trust, Ashu is must.
ਦੇਖੋ, ਇਹਦੇ ਚ ਵੀ ਆਸ਼ੂ is must ਨਹੀਂ ਕਹਿਣਾ ਚਾਹੀਦਾ। ਮਸਟ ਤਾਂ ਇਹਦਾ ਮਤਲਬ ਇਹ ਹੈ ਵੀ ਜੀ ਮੇਰੇ ਤੋਂ ਇਲਾਵਾ ਕੋਈ ਹੋਰ ਕਰ ਹੀ ਨਹੀਂ ਸਕਦਾ। I don't think we should be saying that. ਮੈਂ ਅੱਜ ਤੱਕ ਇਹ ਨਹੀਂ ਕਿਹਾ, ਮੈਂ ਸਿਰਫ ਆਪਣੇ ਕੰਮ ਦੱਸਦਾ।
ਤੁਸੀਂ ਸਿਰਫ
Why must, how can you tell people that I am must? I think ਇਹ ਲਾਈਨ ਚ we
So you think this statement is not correct?
I mean, I don't know correct or wrong. I am not going to comment, but ਇਹਦੇ ਚ ਵੀ ਇੱਕ ਥੋੜੀ ਈਗੋ ਹੈ, ਮਸਟ। ਮੈਂ ਕਹਾਂ ਜਾ ਕੇ ਵੋਟਰ ਨੂੰ ਕਿ ਜੀ ਮੈਂ ਜ਼ਰੂਰੀ ਆ, ਹੋਰ ਕੋਈ ਨਹੀਂ, ਐਦਾਂ ਥੋੜੀ ਨਾ ਹੁੰਦਾ। Let the people decide. You tell your work, ਜੋ ਕਰਨਾ ਹੈ, ਜੋ ਕੀਤਾ। I can't ਸੇ ਨਹੀਂ ਜੀ, I am must.
ਕਿਉਂਕਿ ਤੁਹਾਡੇ ਸਪੈਸ਼ਲੀ ਬੋਰਡਾਂ ਤੇ ਅਹੰਕਾਰ, ਔਰ ਜਦ ਗੱਲ ਕਰਦੇ ਆ ਤੁਹਾਡੇ ਬੋਰਡਾਂ ਦੇ ਬਾਰੇ ਚ, ਤੇ ਉਹਦੇ ਅੰਦਰ ਤੁਸੀਂ ਸਿੰਪਲੀ ਇਹ ਵੀ ਤਾਂ ਲਿਖਵਾ ਸਕਦੇ ਸੀਗੇ ਕਿ ਸੰਜੀਵ ਅਰੋੜਾ ਨੂੰ ਵੋਟ ਪਾਓ।
ਦੇਖੋ, ਹਰ ਚੀਜ਼ ਉਹ ਵੀ ਹੈਗੇ ਬੋਰਡ। ਦੇਖੋ, ਗੱਲ ਇਹ ਹੈ ਕਿ ਹਰ ਚੀਜ਼ I don't decide, there is a campaign team, everything, so it's not ਕਿ ਹਰ ਚੀਜ਼ 'ਚ ਡਿਸੀਜਨ ਮੇਰਾ ਹੁੰਦਾ।
ਜੀ, campaign team.
ਹਾਂਜੀ।
ਜਦ ਤੁਸੀਂ ਫਰਸਟ ਟਾਈਮ ਆਕਰ ਆਪਣੀ ਫੈਮਿਲੀ ਨੂੰ ਦੱਸਿਆ ਸੀਗਾ, how was your family reaction ਕਿ ਤੁਸੀਂ ਇਹ ਜਿਹੜਾ ਹੈ ਆਮ ਆਦਮੀ ਪਾਰਟੀ ਤੋਂ ਹੁਣ ਕੈਂਡੀਡੇਟ ਦੀ ਤਰ੍ਹਾਂ ਇਲੈਕਸ਼ਨ ਲੜੋਗੇ?
I don't know, I mean, ਦੇਖੋ, ਮੈਨੂੰ ਜਿੰਨੀ ਖੁਸ਼ੀ ਹੋਈ ਹੈ ਕਿ ਮੇਰੀ ਫੈਮਿਲੀ, ਮੇਰੇ friends, I mean, for that sake, whole of Ludhiana, ਜਿੰਨਾ ਮੈਨੂੰ ਪਿਆਰ ਮਿਲਿਆ, ਮੈਂ ਸੋਚਿਆ ਵੀ ਨਹੀਂ ਸੀ।
Right.
So family is with me.
Certainly, they are campaigning for you.
ਦੇਖੋ, they don't care my decision is right, wrong or what. ਜੇ ਮੈਂ ਲੈ ਲਿਆ ਤਾਂ ਉਹ ਮੇਰੇ ਨਾਲ ਹੈ। They are campaigning, they are camping, everybody.
They are happy and excited.
My daughter is here, she, ਮਤਲਬ ਮਾਈ ਸਨ ਇਨ ਲਾਅ, ਸਾਰੇ ਹੀ ਇੱਥੇ ਹੈਗੇ ਆ।
Everybody is vouching for you.
ਹਾਂ।
Fight ਕਿਸ ਪਾਰਟੀ ਨਾਲ ਹੈ ਤੁਹਾਡੀ?
We don't take any party stronger or weaker. We don't take any candidate stronger or weaker. We take them all equally important. Everybody, we have equal fight.
Great. 59 seconds to tell why people should vote for Sanjeev Arora.
Just see my previous track record and what all promises I have made them, and if they believe in me, please do support me and vote for me.
How is Sanjeev Arora as a person?
Oh, don't ask me, ask other people.
Other people.
I am a very normal person.
<laughs> ਇਹ ਪੂਰੀ ਜਿਹੜਾ ਵੀ ਤੁਹਾਡਾ ਪੂਰਾ ਹੁਣ ਸਮੇਂ, because you been campaigning, ਲੋਕਾਂ ਨੂੰ ਅਕਸਰ ਵਾਈਫਸ ਨੂੰ ਸ਼ਿਕਾਇਤ ਹੁੰਦੀ ਹੈ ਕਿ ਤੁਸੀਂ ਸਾਰਾ ਟਾਈਮ ਇਹੀ ਕੁਛ ਹੀ ਕਰੀ ਜਾਓ, ਮੈਨੂੰ ਟਾਈਮ ਨਾ ਦਿਓ, ਤਾਂ ਮੈਮ ਸ਼ਿਕਾਇਤ ਕਰਦੇ ਨੇ ਤੁਹਾਡੇ ਤੋਂ?
<laughs> ਮੈਂ ਤੁਹਾਨੂੰ ਇੱਕ ਮਜ਼ਾਕ ਵਾਲੀ ਗੱਲ ਕਰਦਾ। ਇੱਕ ਬੱਚੇ ਨੇ ਕਿਹਾ ਜੀ, "ਦਾਦੂ, I see you on hoardings."
ਜੀ। Hoardings.
So my wife said, "I also see him on the hoarding."
<laughs> So that means nowadays your wife.
ਨਹੀਂ, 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 as I said, she is very supportive and I appreciate her all the efforts.
Right.
She is making efforts and she is very supportive.
बिल्कुल, कहते कि एक सक्सेसफुल मैन के पीछे हमेशा एक औरत का ही हाथ होता है।
And ਬਿਲਕੁਲ।
So do you agree to this statement?
Yes, I do. I do.
Great. And what is your favourite food, sir? ਕਿਸੇ ਨੇ ਸੰਜੀਵ ਅਰੋੜਾ ਨੂੰ ਖੁਸ਼ ਕਰਨਾ ਹੋਏ, ਕਿਹੋ ਜਿਹਾ ਕੌਣ ਸਾ ਖਾਣਾ ਬਣਾਏ ਜਾਂ ਕੀ ਡਿਸ਼ਸ ਤੁਹਾਨੂੰ ਬੈਸਟ ਲੱਗਦੀਆਂ ਨੇ?
Oh, I'm a vegetarian first of all, and I love to eat like paneer, nutri, ਕੋਈ, ਕਿਉਂਕਿ those are the sources of protein.
Great. Sources of protein.
Dal, I mean, anything is good as long as it's vegetarian. ਹਾਂ।
So since you said that your wife ਜਿਹੜੇ ਨੇ ਉਹ ਤੁਹਾਨੂੰ ਹੋਰਡਿੰਗ ਤੇ ਹੀ ਦੇਖ ਰਹੇ ਨੇ, ਕੋਈ ਮੈਸੇਜ ਮੈਮ ਨੂੰ ਦੇਣਾ ਚਾਹੋਗੇ ਸਾਡੇ ਚੈਨਲ ਜ਼ਰੀਏ?
ਨਹੀਂ, ਨਹੀਂ, ਅੱਜ ਤਾਂ ਉਹਦਾ, but it's a joke, but yes, Ma'am, I already gave a message that she is really helping me and I am grateful to whole of the family.
<laughs> Yeah. Great. So ਇਹ ਸੀਗੇ ਤੁਹਾਡੇ ਸੰਜੀਵ ਅਰੋੜਾ ਜੀ, ਔਰ ਕਿਉਂਕਿ 19 ਤਾਰੀਖ ਨੂੰ ਇਲੈਕਸ਼ਨਸ ਆ ਰਹੇ ਨੇ, 23 ਤਾਰੀਖ ਨੂੰ ਹੀ ਰਿਜ਼ਲਟ ਆ ਜਾਏਗਾ। ਜੇਕਰ ਤੁਸੀਂ ਸੋਚਦੇ ਹੋ ਕਿ ਇਹ ਬਿਲਕੁਲ ਰਾਈਟ ਕੈਂਡੀਡੇਟ ਨੇ, ਤੁਹਾਡੇ ਸਾਰੇ ਕੰਮ ਜਿਹੜੇ ਨੇ ਉਹ ਪੂਰੇ ਕਰਾਂਗੇ, ਤੁਹਾਡੇ ਵਾਅਦਿਆਂ ਤੇ ਖਰੇ ਉਤਰਨਗੇ, ਤੁਹਾਡੇ ਲਈ 24/7 ਅਵੇਲੇਬਲ ਰਹਿਣਗੇ, ਤੇ ਜ਼ਰੂਰ ਇਹਨਾਂ ਨੂੰ ਵੋਟ ਪਾ ਕੇ ਸਪੋਰਟ ਕਰੋ। ਐਂਡ ਸੱਚੀ ਔਰ ਸਟੀ ਖਬਰਾਂ ਲਈ ਦੇਖਦੇ ਰਹੋ the City Headlines. Thank you so much, take care.